ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਨਵੀਆਂ ਪੈਟਰੋਲ ਡੀਜ਼ਲ ਕਾਰਾਂ ਤੇ ਲੱਗਣ ਜਾ ਰਿਹਾ ਬੈਨ, ਜਾਣੋ ਕਦੋਂ ਲਾਗੂ ਹੋਏਗਾ ਇਹ ਫੈਸਲਾ, ਇਹਨਾਂ ਲੋਕਾਂ ਦੀਆਂ ਵਧਣਗੀਆਂ ਮੁਸ਼ਕਲਾਂ ਮੁਸ਼ਕਲਾਂ। ਦਿੱਲੀ ਐਨ ਸੀ ਐਨ ਸੀ ਆਰ ਦੀ ਵੱਧਦੀ ਹਵਾ ਪ੍ਰਦੂਸ਼ਣ ਸਮੱਸਿਆ ਨੂੰ ਰੋਕਣ ਲਈ Commission for Air Quality Management ਨੇ ਇੱਕ ਇਤਿਹਾਸਕ ਕਦਮ ਚੁੱਕਿਆ ਹੈ। ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਹੁਣ ਕੋਈ ਵੀ ਨਵਾਂ ਪੈਟਰੋਲ ਜਾਂ ਡੀਜ਼ਲ ਵਾਹਨ ਕੈਬ ਐਗਰੀਗੇਟਰ, ਡਿਲੀਵਰੀ ਕੰਪਨੀ ਜਾਂ ਈ-ਕਾਮਰਸ ਫਲੀਟ ਵਿੱਚ ਸ਼ਾਮਲ ਨਹੀਂ ਕੀਤਾ ਜਾ ਸਕੇਗਾ। ਦਰਅਸਲ ਇਸ ਫੈਸਲੇ ਦਾ ਉਦੇਸ਼ ਦਿੱਲੀ ਐਨਸੀਆਰ ਖੇਤਰ ਨੂੰ ਜ਼ੀਰੋ ਐਮੀਸ਼ਨ ਟਰਾਂਸਪੋਰਟ ਜ਼ੋਨ ਵੱਲ ਲਿਜਾਣਾ ਹੈ। ਇਹ ਪਾਬੰਦੀ ਸਿਰਫ਼ ਟੈਕਸੀਆਂ ਤੱਕ ਸੀਮਤ ਨਹੀਂ, ਸਗੋਂ ਕਈ ਤਰ੍ਹਾਂ ਦੇ ਵਪਾਰਕ ਅਤੇ ਡਿਲੀਵਰੀ ਵਾਹਨ ਡਿਲੀਵਰੀ ਵਾਹਨ ਵੀ ਇਸ ਦੇ ਦਾਇਰੇ ਵਿੱਚ ਸ਼ਾਮਲ ਹੋਣਗੇ। ਇਸ ਵਿੱਚ ਓਲਾ ਅਤੇ ਉਬੇਰ ਵਰਗੀਆਂ ਕੈਬ ਐਗਰੀਗੇਟਰ ਟੈਕਸੀਆਂ, ਫਲਿੱਪਕਾਰਟ ਅਤੇ ਐਮਾਜ਼ੋਨ ਵਰਗੇ ਈ-ਕਾਮਰਸ ਡਿਲੀਵਰੀ ਵਾਹਨ, ਜ਼ੋਮੈਟੋ ਅਤੇ ਸਵਿਗੀ ਵਰਗੀਆਂ ਫੂਡ ਡਿਲੀਵਰੀ ਬਾਈਕ, ਛੋਟਾ ਹਾਥੀ ਅਤੇ ਟਾਟਾ ਏਸ ਵਰਗੇ ਹਲਕੇ ਵਪਾਰਕ ਵਾਹਨ ਅਤੇ ਮਾਲ ਵਾਹਕ ਅਤੇ ਲੌਜਿਸਟਿਕ ਵੈਨਾਂ ਸ਼ਾਮਲ ਹਨ। ਇਹਨਾਂ ਸਾਰੀਆਂ ਸ਼੍ਰੇਣੀਆਂ ਵਿੱਚ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਸਿਰਫ਼ ਸੀਐਨਜੀ ਜਾਂ ਇਲੈਕਟ੍ਰਿਕ ਵਾਹਨਾਂ ਦੀ ਨਵੀਂ ਰਜਿਸਟ੍ਰੇਸ਼ਨ ਦੀ ਇਜਾਜ਼ਤ ਹੋਵੇਗੀ। Commission for Air Quality Management ਦਾ ਕਹਿਣਾ ਹੈ ਕਿ ਇਹਨਾਂ ਵਪਾਰਕ ਵਾਹਨਾਂ ਦੀ ਵਰਤੋਂ ਦਰ ਕਾਫ਼ੀ ਜ਼ਿਆਦਾ ਹੈ ਤੇ ਅਕਸਰ ਇਹਨਾਂ ਨੂੰ ਦੀ ਸਹੀ ਢੰਗ ਨਾਲ ਦੇਖਭਾਲ ਨਹੀਂ ਕੀਤੀ ਜਾਂਦੀ। ਇਹੀ ਕਾਰਨ ਹੈ ਕਿ ਇਹ ਵਾਹਨ ਨਿੱਜੀ ਵਾਹਨਾਂ ਨਾਲੋਂ ਜ਼ਿਆਦਾ ਪ੍ਰਦੂਸ਼ਣ ਫੈਲਾਉਂਦੇ ਹਨ। ਇਸੇ ਲਈ ਹੁਣ ਸਿਰਫ਼ ਸੀਐਨਜੀ ਜਾਂ ਇਲੈਕਟ੍ਰਿਕ ਵਾਹਨ ਵਾਹਨਾਂ ਨੂੰ ਹੀ ਸ਼ਾਮਲ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਨਾਲ ਹੀ ਇਹਨਾਂ ਕੰਪਨੀਆਂ ਲਈ ਸਰਕਾਰ ਸਰਕਾਰੀ ਪੋਰਟਲ ਤੇ ਆਪਣੇ ਪੂਰੇ ਵਾਹਨ ਫਲੀਟ ਦੀ ਜਾਣਕਾਰੀ ਰਜਿਸਟਰ ਕਰਨਾ ਲਾਜ਼ਮੀ ਹੋਵੇਗਾ। ਸਰਕਾਰ ਇਸ ਪਹਿਲਕਦਮੀ ਨੂੰ ਜ਼ੀਰੋ ਐਮਿਸ਼ਨ ਮੋਬਿਲਿਟੀ ਮਿਸ਼ਨ ਵੱਲ ਇੱਕ ਵੱਡਾ ਕਦਮ ਮੰਨ ਰਹੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।